ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਕੋਟ ਰਜ਼ਾਦਾ ਦਾ ਜਾਇਜ਼ਾ ਲਿਆ ਹੈ। ਦਰਿਆ ਪਾਰ ਖੇਤੀ ਕਰਦੇ ਕਿਸਾਨਾਂ ਦੇ ਲਈ ਜਿਹੜਾ ਇਹ ਪੱਕਾ ਪੁਲ ਬਣਾਇਆ ਜਾਵੇਗਾ। ਪਿਛਲੀਆਂ ਸਰਕਾਰਾਂ ਨੇ ਕਿਸਾਨਾਂ ਦੀ ਕੋਈ ਸਾਰ ਨਹੀਂ ਲਈ, ਧਾਲੀਵਾਲ ਨੇ ਕਿਹਾ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਜਲਦੀ ਹੀ ਹੱਲ ਕੀਤੀਆਂ ਜਾਣਗੀਆਂ।
ਅੱਜ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੋਟ ਰਜ਼ਾਦਾ ਜਿਹੜਾ ਦਰਿਆ ਦੇ ਕੰਢੇ ਤੇ ਆ, ਰਾਵੀ ਦਰਿਆ ਦੇ ਕੰਢੇ ਤੇ ਖੜੇ ਆ, ਬਿਲਕੁਲ ਰਾਵੀ ਦਰਿਆ ਵਗਦਾ। ਇੱਕ ਅਸੀਂ ਪ੍ਰਪੋਜ਼ਲ ਬਣਾ ਰਹੇ ਹਾਂ। ਪਹਿਲਾਂ ਅਸੀਂ ਇੱਥੇ ਪੰਟੂਨ ਬ੍ਰਿਜ ਬਣਾਇਆ ਇੱਥੇ ਦੇ ਦਰਿਏ ਮੂਸੇ ਤੇ, ਕਿਉਂਕਿ ਸਾਡੇ ਕਿਸਾਨਾਂ ਦੀ ਅਗਾੜੀ ਅੱਗੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਦਰਿਆ ਤੋਂ ਪਾਰ ਹੈ, ਤਾਂ ਉਹਨਾਂ ਨੂੰ ਆਉਣਾ ਜਾਣਾ ਬੜਾ ਮੁਸ਼ਕਲ ਹੋ ਜਾਂਦਾ। ਆਪਾਂ ਪਹਿਲਾਂ ਵੀ ਇੱਕ ਟਰਾਈ ਲਾਈ ਸੀ ਕਿ ਜੇ ਹੋਮ ਮਿਨਿਸਟਰੀ ਪਰਮਿਸ਼ਨ ਦੇ ਦੇ ਤੇ ਸੀਐਮ ਸਾਹਿਬ ਨੂੰ ਕਹਿ ਕੇ ਇੱਥੇ ਪੁਲ ਜਿਹੜੇ ਆ ਉਹ ਪੱਕੇ ਪੁਲ ਬਣਾ ਦਈਏ, ਕਿਉਂਕਿ ਥੋੜਾ ਜਿਹਾ ਇਹ ਜਿਹੜੇ ਪੁਲ ਆ ਇਹਨਾਂ ਦੇ ਵਿੱਚ ਡਿਫੈਂਸ, ਫੌਜ ਤੇ ਹੋਮ ਮਿਨਿਸਟਰੀ ਜਿਹੜੀ ਇਨਵੋਲਵ ਆ। ਇਹ ਇਕੱਲਾ ਸਾਡਾ ਮਤਲਬ ਪੰਜਾਬ ਸਰਕਾਰ ਦਾ ਕੰਮ ਨਹੀਂ, ਦੋ ਤਿੰਨ ਸੈਂਟਰ ਗਵਰਨਮੈਂਟ ਵੀ ਨਾਲ ਹੈ। ਸੋ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਪੁਲ ਜਿਹੜੇ ਆ ਪੱਕੇ ਬਣ ਜਾਣ। ਇਹਦਾ ਕਰੀਬ 20 ਕਰੋੜ ਰੁਪਈਆ ਇੱਕ ਪੁਲ ਦਾ ਬਜਟ ਹੋਊਗਾ, ਪਰ ਇਹਦੇ ਵਾਸਤੇ ਪਹਿਲਾਂ ਹੋਮ ਮਿਨਿਸਟਰੀ ਕੋਲੋਂ, ਡਿਫੈਂਸ ਮਿਨਿਸਟਰੀ ਕੋਲੋਂ ਅਸੀਂ ਜਿਹੜੀ ਆ ਉਹ ਪਰਮਿਸ਼ਨ ਲਵਾਂਗੇ। ਅੱਜ ਮੈਂ ਐਕਸੀਅਨ ਸਾਹਿਬ ਨੂੰ, ਪੀਡਬਲਯੂਡੀ ਦੇ ਐਸਡੀਓ ਸਾਹਿਬ ਸਾਰਿਆਂ ਨੂੰ ਲੈ ਕੇ ਆਇਆ ਕਿ ਪਹਿਲਾਂ ਸਹੀ ਜਗ੍ਹਾ ਜਿਹੜੀ ਉਹ ਵੇਖੀ ਜਾਵੇ ਕਿ ਸਹੀ ਜਗ੍ਹਾ ਕਿੱਥੇ ਆ ਜਿੱਥੇ, ਕਿਉਂਕਿ ਪੰਟੂਨ ਬ੍ਰਿਜ ਤੇ ਬਣ ਗਿਆ, ਉਹ ਅਸੀਂ ਖੋਲ ਲੈਂਦੇ ਹਾਂ, ਫਿਰ ਬੰਨ ਲੈਂਦੇ ਜਦੋਂ ਲੋੜ ਪੈਂਦੀ ਆ। ਪਰ ਜਿਹੜਾ ਪੱਕਾ ਪੁਲ ਇੱਕ ਦਾ ਬਣ ਗਿਆ, ਕਿਸਾਨਾਂ ਨੂੰ ਕੋਈ ਸਮੱਸਿਆ ਨਾ ਆਵੇ ਤੇ ਵੱਧ ਤੋਂ ਵੱਧ ਪੁਲ ਇਸ ਢੰਗ ਨਾਲ ਬਣਾਈਏ ਕਿ ਜਿਹੜਾ ਵੱਧ ਤੋਂ ਵੱਧ ਲੋਕਾਂ ਨੂੰ, ਮਤਲਬ ਜਿਹੜਾ ਵੱਧ ਤੋਂ ਵੱਧ ਕਿਸਾਨਾਂ ਨੂੰ ਫਾਇਦਾ ਹੋ ਜਾਵੇ, ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਵਾਲਿਆਂ ਨੂੰ ਉਹਦਾ ਫਾਇਦਾ ਹੋ ਜਾਵੇ।
ਭਾਈ ਮਾੜਾ ਪਿੱਛੇ ਕਰਿਓ ਬਾਹਰ। ਹੂੰ।
ਸੋ ਉਹ ਅੱਜ ਮੌਕਾ ਜਿਹੜਾ ਆਪਾਂ ਵੇਖਣ ਆਏ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ, ਬਾਬਾ ਬੁੱਢਾ ਸਾਹਿਬ ਨੇ ਕਿਰਪਾ ਕੀਤੀ ਤੇ ਪੁਲ ਜਿਹੜਾ ਜਲਦੀ ਅਸੀਂ ਪੱਕਾ ਬਣਾ ਲਾਂਗੇ। ਉਹਦੇ ਲਈ ਉਪਰਾਲੇ ਜਿਹੜੇ ਸ਼ੁਰੂ ਕਰਨ ਲੱਗੇ ਆ। ਥੋੜਾ ਜਿਹਾ ਕਿਉਂਕਿ ਟਾਈਮ ਇਸ ਕਰਕੇ ਲੱਗ ਸਕਦਾ ਕਿਉਂਕਿ ਰੱਖਿਆ ਮੰਤਰਾਲਾ ਜਿਹੜਾ ਡਿਫੈਂਸ ਡਿਪਾਰਟਮੈਂਟ ਤੇ ਹੋਮ ਮਿਨਿਸਟਰੀ ਆਫ ਇੰਡੀਆ, ਕਿਉਂਕਿ ਅਗਾੜੀ ਬਾਰਡਰ ਹੈ, ਅਗਾੜੀ ਬੀਐਸਐਫ ਦੀਆਂ ਚੌਕੀਆਂ, ਫੌਜ ਆ, ਕਈ ਕੁਝ ਆ। ਸੋ ਉਹਨਾਂ ਨੂੰ ਨਾਲ ਭਰੋਸੇ ਜਿਹੜਾ ਲੈਣਾ ਪਊਗਾ। ਸਾਡੀ ਕੋਸ਼ਿਸ਼ ਹੈ ਮਹਾਰਾਜ ਕਰ ਦੂਗਾ ਤੇ ਉਹ ਮਤਲਬ ਪੰਟੂਨ ਬ੍ਰਿਜ ਦੀ ਥਾਂ ਤੇ ਆਪਾਂ ਪੱਕਾ ਪੁਲ ਬਣਾਵਾਂਗੇ। ਪਰਮਾਨੈਂਟ ਲੋਕਾਂ ਦਾ ਜਿਹੜਾ ਹੱਲ ਨਿਕਲ ਜੂਗਾ, ਲੋਕਾਂ ਨੂੰ ਆਪਣੀਆਂ ਫਸਲਾਂ, ਖੇਤੀ ਦੀ ਜਿਹੜਾ ਵੱਧ ਤੋਂ ਵੱਧ ਫਾਇਦਾ ਹੋ ਜੂਗਾ। ਉਸ ਕੰਮ ਲਈ ਆਏ ਸੀਗੇ ਪੁਲ ਦੇਖਣ ਵਾਸਤੇ।
ਤੇ ਅਜਨਾਲਾ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਜਾਇਜ਼ਾ ਲਿਆ ਗਿਆ। ਦਰਿਆ ਪਾਰ ਖੇਤੀ ਕਰਦੇ ਕਿਸਾਨਾਂ ਦੇ ਲਈ ਪੱਕਾ ਪੁਲ ਬਣਾਇਆ ਜਾਵੇਗਾ, ਕੁਲਦੀਪ ਧਾਲੀਵਾਲ ਨੇ ਕਿਹਾ। ਉਹਨਾਂ ਕਿਹਾ ਕਿ ਜਿਹੜਾ ਹੈ ਪਿਛਲੀ ਸਰਕਾਰਾਂ ਨੇ ਕਿਸਾਨਾਂ ਦੀਆਂ ਕੋਈ ਸਾਰ ਨਹੀਂ ਲਈ ਤੇ ਉਸ ਤੋਂ ਬਾਅਦ ਜਿਹੜਾ ਹੈ ਹੁਣ ਅਸੀਂ ਕਿਸਾਨਾਂ ਦੀ ਸਮੱਸਿਆਵਾਂ ਨੂੰ ਜਲਦ ਹੀ ਹੱਲ ਕਰਾਂਗੇ।